ਪਹਿਲੇ ਨਾ ਤੁਸੀਂ, ਮੈਂ ਹਰਿਆਣੇ ਵੀ ਤੁਸੀਂ, ਜਦੋਂ ਅਸੀਂ ਕਈ ਵਾਰ ਦਿੱਲੀ ਇਲੈਕਸ਼ਨ ਲੜ ਪੈਂਦੇ ਆ, ਅਕਾਲੀ ਦਲ ਹਰਿਆਣਾ ਹੀ ਲੜ ਪੈਂਦਾ ਹੈ। ਜਦੋਂ ਜਾਈਦਾ ਨਾ, ਬੀਬੀਆਂ ਉਹ ਕਹਿੰਦੀ ਅਕਾਲੀ ਦਲ ਦਾ ਪ੍ਰਧਾਨ ਆਇਆ ਨਾ, ਬੀਬੀਆਂ ਦਰਵਾਜ਼ੇ ਖੜੇ ਗਏ, ਪੰਥ ਦਾ ਪ੍ਰਧਾਨ। ਬੀਬੀਆਂ ਪਹਿਲੇ ਕੀ ਕਰਦੀਆਂ, ਜਦੋਂ ਤੱਕੜੀ ਤੇ ਮੋਹਰ ਲਾਉਂਦੀਆਂ ਹੁੰਦੀਆਂ ਸੀ ਨਾ, ਮੱਥਾ ਟੇਕਦੀ ਹੁੰਦੀਆਂ ਸੀ, ਪਾਉਣ ਤੋਂ ਪਹਿਲੇ ਕਿ ਆ ਪੰਥ ਨੂੰ ਵੋਟ ਪਾ ਰਹੇ ਹਾਂ। ਉਹ ਸੀ ਤਾਕਤ ਆਪਣੀ। ਅੱਜ ਹੌਲੀ ਹੌਲੀ ਸੈਂਟਰ ਦੀ ਸਰਕਾਰਾਂ ਨੇ, ਪਾਰਟੀਆਂ ਨੇ, ਦਿੱਲੀ ਨੇ ਸੋਚਿਆ ਕਿ ਇਸ ਕੌਮ ਨੂੰ ਜਿਹਨੂੰ ਤਾਕਤ ਗੁਰੂ ਘਰਾਂ ਤੋਂ ਮਿਲਦੀ ਹੈ, ਇਹਨੂੰ ਖਤਮ ਕਰੀਏ ਤਾਂ ਹੀ ਖਤਮ ਹੋਊਗਾ ਜੇ ਗੁਰੂ ਘਰਾਂ ਉੱਤੇ ਅਸੀਂ ਕਬਜ਼ਾ ਕਰ ਲਈਏ। ਉਹਨਾਂ ਨੂੰ ਮੌਕਾ ਮਿਲ ਗਿਆ। ਤੁਸੀਂ ਆਪਾਂ ਸਾਰੇ ਲੋਕ ਉਸ ਪ੍ਰਚਾਰ ਦੇ ਗੱਲਾਂ ਚ ਆ ਗਏ, ਅਕਾਲੀ ਦਲ ਨੂੰ ਦੋਸ਼ੀ ਬਣਾਤਾ। ਜਿਹੜੀ ਕੰਮ ਦਾ ਅਕਾਲੀ ਦਲ ਨੂੰ ਕਹਿਣਾ, ਅਕਾਲੀ ਵਰਕਰਾਂ ਨੂੰ ਕਹਿਣਾ, ਅਕਾਲੀ ਲੀਡਰਸ਼ਿਪ ਨੂੰ ਕਹਿਣਾ ਕਿ ਤੁਸੀਂ ਬੇਅਦਬੀ ਕਰਾਈ ਹੈ। ਯਾਰ, ਅਕਾਲੀ ਦਲ ਤਾਂ ਗੁਰੂ ਘਰਾਂ ਦੀ ਸੇਵਾ ਵਾਸਤੇ, ਗੁਰੂ ਘਰ ਦੀ ਰੱਖਿਆ ਵਾਸਤੇ ਬਣਿਆ। ਤੁਸੀਂ ਸਾਡੇ ਘਰੇ ਚਲੋ, ਕਿਸੇ ਟਾਈਮ ਚਲੇ ਜਾਓ, ਗੁਰੂ ਮਹਾਰਾਜ ਪ੍ਰਕਾਸ਼ ਹੈ ਤੇ ਲਗਾਤਾਰ ਲੜੀਵਾਰ ਪਾਠ ਚੱਲਦੇ।